ਤੇ ਫੇਸਬੁੱਕ ਫੈਮਿਲੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਵੇਰ ਸਵੇਰ ਦੀ। ਤੇ ਜਿਹੜੀ ਮੇਰੇ ਤੇ ਆ ਚੁੰਨੀ ਲਈ, ਤੁਹਾਨੂੰ ਇਹਦੇ ਬਾਰੇ ਵੀ ਮੈਂ ਦੱਸੂੰਗੀ ਤੇ ਮੇਰੇ ਬਲੌਗ ਨੂੰ ਲਾਸਟ ਤੱਕ ਦੇਖਿਓ। ਮੈਨੂੰ ਹੁਣ ਕੁਝ ਰੱਖਣ ਨੂੰ ਨਹੀਂ ਲੱਭਦਾ, ਇੱਕ ਤਾਂ ਮੇਰੇ ਕੋਲੇ ਵਿਚਾਰੀ ਕੋਲੇ ਸਟੈਂਡ ਵੀ ਨਹੀਂ ਹੈਗਾ ਗਾ ਵੀ ਫੋਨ ਹੀ ਰੱਖ ਲਵਾਂ। ਲੋਕਾਂ ਨੂੰ ਇੰਨੇ ਇੰਨੇ ਗਿਫਟ ਕਰਦੇ, ਮੈਨੂੰ ਕੋਈ ਗਿਫਟ ਕਰ ਦੋ, ਸਟੈਂਡ ਲੈ ਕੇ ਹੀ ਭੇਜ ਦਿਓ, ਚੱਲ ਮੈਂ ਫੋਨ ਰੱਖ ਲਿਆ ਕਰੂੰਗੀ, ਤੁਹਾਡਾ ਨਾਮ ਵੀ ਬੋਲ ਦੂੰਗੀ ਵਿੱਚ ਵੀ ਫਲਾਣੇ ਭਾਈ ਨੇ ਜਾਂ ਭੈਣ ਨੇ ਘੱਲਿਆ। ਸੀਰੀਅਸ ਨਾ ਲੈ ਜਾਓ, ਮਜ਼ਾਕ ਕਰਦੀ ਐਵੇਂ ਨਾ ਕਿਤੇ ਮੰਗਤੀ ਕਹਿਣ ਲੱਗ ਜਾਓ। ਅੱਗੇ ਕਹਿ ਦੇਣ ਡਿਜੀਟਲ ਮੰਗਤੇ ਲੋਕਾਂ ਨੂੰ, ਪਰ ਮੈਨੂੰ ਵੀ ਕਹੋਗੇ। ਮਜ਼ਾਕ ਕਰਦੀ, ਮਜ਼ਾਕ ਤੁਹਾਨੂੰ ਮੈਂ। ਤੇ ਸਾਰੀ ਗੱਲਬਾਤ ਕਰਦੇ ਆ। ਫੋਨ ਰੱਖ ਲਿਆ ਆਪਾਂ ਜੱਗ ਦਾ ਹੜੋਕਣ ਲਾ ਕੇ, ਜੱਗ ਰੱਖਤਾ ਮਗਰ ਤੇ ਫੋਨ ਰੱਖਤਾ ਢੋ ਲਾ ਕੇ ਐਵੇਂ। ਹੁਣ ਭਰਾਵਾ ਡਿੱਗ ਨਾ ਪਈ, ਧੰਨਵਾਦ ਤੇਰਾ, ਟਿਕਿਆ ਰਹੀਂ। ਤੇ ਦੱਸਦੀ ਆ ਮੈਂ ਤੁਹਾਨੂੰ ਗੱਲਬਾਤ, ਖੜ ਕੇ ਮੈਨੂੰ ਆਟਾ ਉੱਤੇ ਰੱਖ ਲੈਣ ਦੋ ਨੇੜੇ। ਤੜਕੇ ਤਾਂ ਇੰਨੀ ਭੱਜਾ ਦੌੜੀ ਹੁੰਦੀ, ਉਧਰੋਂ ਕੰਮਾਂ ਦਾ ਹੁੰਦਾ ਤੇ ਉਧਰੋਂ ਆਹ ਹੁੰਦਾ ਕੰਜਰਖਾਨਾ, ਆਹ ਚੱਕ ਲਿਆ, ਉਹ ਰੱਖ ਲਿਆ, ਇਕੱਲੇ ਜਾਣੇ ਨੂੰ ਬਹੁਤ ਔਖਾ ਏ। ਮੈਂ ਵੀ ਨੂੰਹ ਵਾਲੀ ਹੋ ਜਾਂ ਫੇਰ ਉਹ ਮੈਨੂੰ ਸੌਖਾ ਹੋ ਜਾਊਗਾ। ਤੇ ਕਈ ਮੈਨੂੰ ਕਹਿ ਦਿੰਦੇ ਲੈ ਨੂੰਹ ਵਿਆਹ ਕੇ ਲਿਆਏਂਗੀ ਤੇ ਛਿੱਤਰ ਹੀ ਪੈਣੇ ਆ। ਇੱਕ ਦਿਨ ਤਾਂ ਫਿਰ ਮੈਂ ਇੱਕ ਨੂੰ ਅੱਕ ਕੇ ਕਹਿ ਹੀ ਦਿੱਤਾ, ਮੈਂ ਕਿਹਾ ਤੂੰ ਵਿਆਹੀ ਹੈ ਤੇਰੇ ਛਿੱਤਰ ਮਾਰਦੀ ਕਿ ਨਹੀਂ, ਮੇਰੀ ਤਾਂ ਬਾਹਰ। ਤੇ ਮੈਂ ਕਿਹਾ ਫੇਰ ਮੈਂ ਕਿਹੜਾ ਕੋਈ ਬਦਨਾਮੀ ਖੱਟੀ ਵੀ ਮੇਰੀ ਨੂੰਹ ਮੇਰੇ ਛਿੱਤਰ ਮਾਰੂਗੀ। ਤੇ ਇੱਕ ਬੁੜੀ ਮੈਨੂੰ ਇੱਧਰੋਂ ਮਿਲੀ ਤੇ ਉਹ ਮੈਨੂੰ ਕਹਿੰਦੀ ਨਾ ਕਿ ਦੂਜਾ ਨਹੀਂ ਵਿਆਹ ਲਾ ਵਿਆਹ ਲਾ ਨੂੰਹ, ਕਹਿੰਦੀ ਭੈਣੇ ਨਾ ਇੱਕ ਜੀ ਵਧੂਗਾ ਨਾ ਪਰਮਾਤਮਾ ਕਹਿੰਦੀ ਤੰਦਰੁਸਤੀਆਂ ਦੇਵੇ, ਨੂੰਹ ਵਾਲੀ ਹੋ ਜਾ, ਮਸਾਂ ਪਾਲਿਆ। ਤੇ ਮੈਨੂੰ ਬੜੀ ਖੁਸ਼ੀ ਹੋਈ ਵੀ ਚੱਲ ਫਿਰ ਮੈਂ ਉਹਦੇ ਮੂੰਹ ਤੇ ਕਹਿ ਵੀ ਦਿੱਤਾ, ਮੈਂ ਕਿਹਾ ਚੱਲ ਧੰਨਵਾਦ ਭੈਣੇ ਤੂੰ ਇੰਨਾ ਸ਼ੁੱਭ ਸ਼ੁੱਭ ਬੋਲੀ। ਤੇ ਮੈਂ ਕਿਹਾ ਨਹੀਂ ਤਾਂ ਮੈਨੂੰ ਜਿਹੜੀ ਬੋਲਦੀ ਉਹੀ ਕਹਿ ਦਿੰਦੀ ਸੀ ਵਿਆਹ ਲਾ ਕੋਈ ਨਹੀਂ, ਆਖਰ ਨੂੰ ਤਾਂ ਛਿੱਤਰ ਹੀ ਪੈਣੇ ਆ। ਤੇ ਮੈਂ ਕਹਿਣਾ ਕਿਉਂ ਕੀ ਗੱਲ ਵੀ ਮੈਂ ਕੀ ਇਹੋ ਜਿਹਾ ਕਰਤਾ ਵੀ ਮੇਰੇ ਛਿੱਤਰ ਪੈਣਗੇ, ਵੀ ਅਸਕਰ ਸਾਰੀਆਂ ਨੂੰਹਾਂ ਕਿਤੇ ਛਿੱਤਰ ਤਾਂ ਨਹੀਂ ਮਾਰ ਦਿੰਦੀਆਂ ਗੀਆਂ, ਤੇ ਨਾ ਸਾਰੀਆਂ ਸੱਸਾਂ ਮਾੜੀਆਂ ਹੁੰਦੀਆਂ ਨਾ ਨੂੰਹਾਂ ਮਾੜੀਆਂ ਹੁੰਦੀਆਂ ਹਨਾ। ਆਪਦੇ ਤੇ ਵੀ ਹੁੰਦਾ ਏ ਕੋਈ ਵੀ ਆਪਦੇ ਵੀ ਅਸੂਲ ਹੁੰਦੇ ਆ ਜਿਨ੍ਹਾਂ ਨੂੰ ਆਪਾਂ ਮਤਲਬ ਕਿ ਫੋਲੋ ਕਰਨਾ ਹੁੰਦਾ ਹੈ, ਕੋਈ ਕਾਨੂੰਨ ਹੁੰਦੇ ਆ, ਕਾਇਦੇ ਹੁੰਦੇ ਆ ਸਰਕਾਰ ਵਾਂਗੂ ਵੀ ਇਸ ਚੀਜ਼ ਨੂੰ ਆਪਾਂ ਫੋਲੋ ਕਰਨਾ, ਇਸ ਨੂੰ ਨਹੀਂ। ਤੇ ਉਹ ਚੀਜ਼ਾਂ ਹੁੰਦੀਆਂ। ਮੈਂ ਕਿਹਾ ਕਈ ਪੜ੍ਹੇ ਲਿਖੇ ਹੋ ਕੇ ਵੀ ਅਕਲ ਨਹੀਂ ਲੋਕਾਂ ਨੂੰ, ਤੇ ਕਈ ਅਨਪੜ੍ਹ ਹੋ ਕੇ ਵੀ ਬੰਦਾ ਸਮਝ ਲੈਂਦਾ ਵੀ ਕੀ ਗੱਲ ਕੀ ਬਾਤ ਆ। ਤੇ ਮੈਂ ਲੈ ਲਈ ਸਿਰ ਤੇ ਚੁੰਨੀ, ਤੇ ਜਗਮੀਤ ਆਂਦਾ ਨਾ ਇਹ ਚੁੰਨੀ ਕਾਹਤੋਂ ਲੈ ਲਈ ਤੂੰ? ਤੇ ਮੈਂ ਕਿਹਾ ਤੈਨੂੰ ਦੱਸਦੀ ਆ ਵੀ ਇਹ ਚੁੰਨੀ, ਮੈਂ ਕਿਹਾ ਕਹਿੰਦਾ ਕੀ ਲੱਭਦੀ, ਮੈਂ ਪੇਟੀ 'ਚ ਲੱਭਦੀ ਸੀਗੀ, ਪੇਟੀ 'ਚ ਪਈ ਸੀ ਉੱਤੇ ਹੀ, ਅੱਜ ਲਈ ਮੈਂ ਇਹ ਬਾਰਾਂ ਨੌ ਸਾਲਾਂ ਬਾਅਦ ਮੈਂ ਅੱਜ ਸਿਰ ਤੇ ਲਈ ਇਹ, ਨੌ ਸਾਲ ਹੋ ਗਏ ਇਹਨੂੰ ਪਈ ਨੂੰ। ਤੇ ਕਹਿੰਦਾ ਕਿ ਕਾਹਤੋਂ ਇਹ ਚੁੰਨੀ ਹੈ ਕਿ ਕਿਹਦੀ ਹੈ? ਮੈਂ ਕਿਹਾ ਤੇਰੇ ਪਿਓ ਦੀ ਨਿਸ਼ਾਨੀ ਹੈ। ਕਹਿੰਦਾ ਮੇਰੇ ਪਿਓ ਦੀ ਨਿਸ਼ਾਨੀ ਹੈ? ਮੈਂ ਕਿਹਾ ਆਹੋ। ਕਹਿੰਦਾ ਇਹਨੂੰ ਕੀ ਕਰਦੀ? ਮੈਂ ਉੱਤੇ ਲੈਨੀ ਆ ਸਿਰ ਦੇ ਹੁਣ। ਤੇ ਕਹਿੰਦਾ ਕੀ ਫਾਇਦਾ ਇਹਦਾ ਕਿ ਉੱਤੇ ਲੈ ਕੇ? ਮੈਂ ਕਿਹਾ ਨਾ ਵੀ ਮੈਂ ਲੈ ਕੇ ਵੇਹਨੀ, ਉੱਤੇ ਵੀ ਸੋਹਣੀ ਲੱਗਦੀ ਹੈ। ਮੈਂ ਕਿਹਾ ਚੱਲ ਚੁੰਨੀ ਦਾ ਤਾਂ ਕੋਈ ਕਸੂਰ ਆ, ਚੁੰਨੀ ਤੇ ਤਾਂ ਪੈਸੇ ਲੱਗੇ, ਚੁੰਨੀ ਤਾਂ ਉੱਤੇ ਲੈ ਲਗੇ। ਭਰਾ ਦਾਲ ਨਹੀਂ ਖਾ ਲੇਂਗਾ ਰੋਟੀ?
ਜਿਵੇਂ ਮਰਜ਼ੀ ਲਾ ਲਓ, ਫੁਰਤੀ ਮਾਰ, ਲੇਟ ਬਹੁਤ ਆ।
ਮਾਰਤੀ ਫੁਰਤੀ ਚੱਕ। ਜੇ ਵਿਆਹ ਕਰਾ ਲੈ ਤਾਂ ਇੰਨਾ ਲੇਟ ਤਾਂ ਨਾ ਹੋਵੇ, ਮੈਨੂੰ ਤਾਂ ਨਾ ਕਹਿ ਫੁਰਤੀ ਮਾਰ ਲੂਤ ਲੂਤ ਕਰੇ।
ਹੁਣ ਬੋਲਦਾ ਨਹੀਂ, ਤੈਨੂੰ ਪਤਾ ਵੀਡੀਓ ਬਣੀ ਜਾਂਦੀ ਹੈ।
ਟੀ ਸ਼ਰਟ ਕਿੱਥੇ ਮੇਰੀ?
ਆਵੇ ਪਈਆਂ ਮੇਰੇ ਟਰੰਕ 'ਚ ਵੀ ਆ ਤੇਰੇ ਕੱਪੜੇ।
ਉਹ ਮੇਰੇ ਹੈਗੀ ਨਿੱਕਰ ਤੇ ਇੱਕ ਟੀ ਸ਼ਰਟ।
ਤੇ ਮੇਰਾ ਦਿਲ ਜਿਹਾ ਕਰਿਆ ਵੀ ਉੱਤੇ ਲੈ ਲਾਂ, ਹੋਰ ਉਹਦੇ ਤੋਂ ਤਾਂ ਆਪਾਂ ਕੀ ਟੰਡੀਆਂ ਲੈਣੀਆਂ, ਜਦੋਂ ਉਹਨੇ ਜਵਾਕ ਦੀ ਨਹੀਂ ਗੌਰ ਕੀਤੀ, ਆਪਾਂ ਨੂੰ ਨਹੀਂ ਬਾਤ ਪੁੱਛੀ ਤੇ ਆਪਾਂ ਕੀ ਲੈਣਾ ਵਾ, ਸਾਲਾ ਬਣਿਆ ਢੱਟਿਆਂ ਦਾ ਖੜ ਕੇ। ਤੇ ਮੇਰਾ ਤਾਂ ਵੈਸੇ ਹੀ ਦਿਲ ਜਿਹਾ ਕਰਿਆ, ਆਹ ਚੁੰਨੀ ਮੈਨੂੰ ਸੋਹਣੀ ਲੱਗੀ, ਮੈਂ ਕਿਹਾ ਮੈਂ ਵੀ ਚੁੰਨੀ ਲੈ ਕੇ ਵੀਡੀਓ ਬਣਾ ਲਾਂ। ਵੀ
ਚਿੱਟੀ ਟੀ ਸ਼ਰਟ ਪੁੱਛਾਂ ਮੈਂ ਜਿਹੜੀ ਥੱਲੇ ਦੀ ਪਾਉਣਾ ਨਾ, ਹੈ ਨਹੀਂ ਵਿੱਚ।
ਉੱਥੇ ਬੈ- ਉਹਦੇ ਤੇ ਵੇਖ ਟੀ-ਸ਼ਰਟ
ਉਹ ਪਈ ਮੰਜੇ ਤੇ ਟੰਗੀ।
ਕਿਹੜੇ ਮੰਜੇ ਤੇ? ਉਹ ਮੰਜੇ ਤੇ ਵੇਖ ਪਾ।
ਉਹ ਤਾਂ ਗੇਮਾਂ ਨਹੀਂ ਪਤਾ ਕੀ ਕਰਨੀ ਹੈਗੀ।
ਵਿੱਚ ਦੀ ਸਾਨੂੰ ਇੱਧਰ ਕੰਮ ਪੈ ਜਾਂਦਾ, ਕੀ ਕਰਕੇ ਕੰਮ ਕਿਹੜਾ ਸਾਨੂੰ ਇੱਕ ਆ।
ਆ ਕੂਲਰ ਵੀ ਇੱਥੇ ਡਿੱਕੇ ਚ ਲਾਇਆ ਪਿਆ ਵਾ।
ਕੂਲਰ ਚੱਕ ਦਿੰਨੇ ਆ ਹੁਣ, ਕੱਲ ਜਾਂਦੇ, ਅੱਜ ਬਾਘੇ ਵਾਲੇ ਜਾਇਆ ਨਹੀਂ ਜਾਣਾ, ਨਾ ਉਹ ਫੜ ਲਿਆਉਂਦੇ ਬਿੱਲ ਤੇ ਡੱਬੇ ਦਾ, ਉਹ ਅਹ, ਦੂਜਾ ਡੱਬੇ ਦਾ ਟ- ਡੱਬਾ ਫੋਨ ਦਾ ਨਾ ਬਿੱਲ, ਤੇ ਨਾਲੇ ਕੀ ਉਹਦਾ ਨਾਂ ਲੈਂਦੇ ਆਪਣਾ ਨੀ ਪੱਖਾ ਲੈ ਆਉਂਦੇ। ਤੇ ਨੌ ਸਾਲਾਂ ਦਾ ਹੋ ਗਿਆ ਜਗਮੀਤ, ਨੌ ਸਾਲਾਂ ਦਾ ਪੂਰਾ ਹੋ ਗਿਆ ਜਗਮੀਤ, ਤੇ ਅੱਜ ਤੀਕਰ ਨਹੀਂ ਕਿਸੇ ਨੇ ਹਨਾ ਪੁੱਛਿਆ। ਵੈਸੇ ਚੁੰਨੀ ਤਾਂ ਮੈਂ ਲੈ ਲਈ, ਮੈਂ ਕਿਹਾ ਚੱਲ ਉੱਤੇ ਲੈ ਲਗੇ, ਸੋਹਣੀ ਲੱਗਦੀ ਆ। ਲੋਕਾਂ ਨੂੰ ਦੱਸ ਦਈਏ ਵੀ ਭਾਈ ਅਸੀਂ ਵੀ ਕਿਤੇ ਐਵੇਂ ਦੀਆਂ ਚੁੰਨੀਆਂ ਲੈਂਦੇ ਹੁੰਦੇ ਸੀ, ਕੀ ਹੋ ਗਿਆ ਜੇ ਰੱਬ ਨੇ ਸੱਟ ਲਿਆ, ਮਜਬੂਰ ਕਰਤਾ। ਤੇ ਚਾਅ ਸ਼ੌਂਕ ਜਦੋਂ ਬੰਦੇ ਦੇ ਮਰੇ ਹੋਣ ਨਾ ਸਾਰੇ, ਉਦੋਂ ਬੰਦੇ ਦਾ ਦਿਲ ਕਰ ਹੀ ਆਉਂਦਾ ਵੀ ਮੈਂ ਵੀ ਆਹ ਚੀਜ਼ ਯੂਜ਼ ਕਰਾਂ, ਆਹ ਚੀਜ਼ ਮੈਂ ਵੀ ਸਿਰ ਤੇ ਲਵਾਂ ਜਾਂ ਮੈਂ ਹੰਢਾਵਾਂ ਹਨਾ। ਤੇ ਸਾਰੇ ਚਾਰ ਰੀਝਾਂ ਮਾਰ ਕੇ ਇੱਥੋਂ ਤੱਕ ਆਏ ਆ। ਕਈ ਕਹਿ ਦਿੰਦੇ ਆਏ ਜੋ ਫਲਾਨੀ ਢੀਂਗੜੀ, ਕਿਸੇ ਦੀ ਲਾਈਫ ਬਾਰੇ ਤੁਹਾਨੂੰ ਕੋਈ ਪਤਾ ਨਹੀਂ ਹੁੰਦਾ, ਐਵੇਂ ਨਾ ਬੋਲਿਆ ਕਰੋ। ਕਿਸੇ ਦੀ ਜ਼ਿੰਦਗੀ ਤੇ ਇੱਕ ਦਸ ਜਾਂ ਪੰਜ ਸਕਿੰਟ ਦੀ ਵੀਡੀਓ ਦੇਖ ਕੇ ਤੁਸੀਂ ਹਨਾ ਬੰਦੇ ਨੂੰ ਜੱਜ ਕਰਦੇ ਹੋ ਜਾਂ ਗੱਲਾਂ ਬਾਤਾਂ ਕਰਦੇ ਹੋ, ਐਵੇਂ ਨਾ ਕਰਿਆ ਕਰੋ। ਪਤਾ ਨਹੀਂ ਅਗਲੇ ਨੇ ਕੀ ਕੁਛ ਸਹਿਣ ਕਰਿਆ ਹੁੰਦਾ ਵਾ ਜਿਹੜੀ ਮੰਜ਼ਿਲ ਤੇ ਬੰਦਾ ਪਹੁੰਚਦਾ। ਨਾਲੇ ਹੁਣ ਮੈਂ ਕੱਲ੍ਹ ਨੂੰ ਕਹਿ ਦੂੰਗੀ ਵੀ ਮੈਂ ਸੌਖੀ ਇਸ ਮੰਜ਼ਿਲ ਤੇ ਆ ਗਈ ਹਾਂ। ਬਹੁਤ ਪਹਿਲਾਂ ਲੋਕਾਂ ਤੋਂ ਗਾਲਾਂ ਦੁੱਪੜਾ ਲਈਆਂ, ਗੱਲਾਂ ਬਾਤਾਂ ਕਰਾਈਆਂ, ਫੇਰ ਇੱਥੋਂ ਤੱਕ ਆਏ ਆ। ਜਿਹੜਾ ਉੱਠਦਾ ਸੀ ਉਹ ਹਾਏ ਤੂੰ ਵੀਡੀਓ ਪਾਉਂਦੀ ਆ, ਤੈਨੂੰ ਸ਼ਰਮ ਨਹੀਂ ਆਉਂਦੀ। ਹੁਣ ਵੀ ਕਹਿ ਦਿੰਦੇ ਆ ਕਈ ਲੋਕ ਤਾਂ, ਹਾਏ ਤੈਨੂੰ ਐਂ ਜੇ ਨੀ ਲੱਗਦਾ ਮੈਨੂੰ ਲੋਕੀ ਵੇਖਦੇ। ਤੇ ਮੈਂ ਕਿਹਾ ਵੇਖੀ ਜਾਣ ਲੋਕ ਤਾਂ, ਹੁਣ ਤੁਰੀ ਫਿਰਦੀ ਨੂੰ ਤੂੰ ਵੀ ਤੂੰ ਵੀ ਤੁਰੀ ਜਾਂਦੀ, ਤੈਨੂੰ ਵੀ ਦੇਂਦੇ ਆ ਰਾਹ 'ਚ। ਲੋਕਾਂ ਦਾ ਕੀ, ਲੋਕਾਂ ਨੇ ਤਾਂ ਦੇਖਣਾ ਹੈ, ਤੁਰੇ ਜਾਓ ਤਾਂ ਵੀ ਦੇਖਣਗੇ ਲੋਕ, ਜੇ ਸ਼ਹਿਰ ਬਾਜ਼ਾਰ ਜਾ ਵੜੋ ਤਾਂ ਵੀ ਲੋਕ ਦੇਖਣਗੇ। ਜੇ ਜ਼ਰੂਰੀ ਤਾਂ ਨਹੀਂ ਵੀ ਚੰਗਾ ਫੋਨ ਤੇ ਦੇਖਦੇ ਆ ਲੋਕ ਤਾਂ, ਵਿਆਹਾਂ ਸ਼ਾਦੀਆਂ ਜਾਂਦੇ ਉਦੋਂ ਨੀ ਲੋਕ ਵੇਂਹਦੇ, ਮੇਲਿਆਂ ਮਸਾਧਾਂ 'ਚ ਜਾਂਦੇ ਉਦੋਂ ਨੀ ਲੋਕ ਵੇਂਹਦੇ। ਪ੍ਰਭਜੋਤ ਲਾਤਾ ਹੁਣ ਪਰੌਠਾ ਇਹ ਜਾਊਗਾ ਕੰਮ ਤੇ। ਮੇਰੇ ਜੇ ਕੱਪੜੇ ਮਸ਼ੀਨ ਚੋਂ ਕੱਢਣ ਵਾਲੇ ਪਏ ਆ ਤੇ ਟੂਟੀ ਨਹੀਂ ਆਈ ਕਿ ਪਾਣੀ ਨਹੀਂ ਭਰਿਆ। ਵੈਸੇ ਤਾਂ ਰਾਤ ਭਰਿਆ ਇਹ ਕਿਹੜਾ ਡੁੱਲ ਗਿਆ ਹੋਊਗਾ ਸਾਰਾ। ਤੇ ਨਹਾਤਾ ਹੀ ਆ ਸੀ ਮੈਂ ਤੇ ਪ੍ਰਭਜੋਤ, ਜਗਮੀਤ ਤਾਂ ਹਜੇ ਨਹਾਤਾ ਨੀ ਗਾ। ਤੇ ਜਾਂ ਦੋ
ਮੰਮੀ ਵਰਦੀ ਧੋ ਕੇ ਪ੍ਰੈਸ ਕਰਕੇ ਰੱਖ ਲਿਓ।
ਕੋਈ ਨੀ। ਕਿਹਦੀ ਸੀ ਉਹ?
ਵਰਦੀ ਉਹ ਦਲਜੀਤ ਕੋਈ ਆ।
ਜਿਹਦੀ ਗੱਡੀ ਸੀ?
ਹਾਂ।
ਅੱਛਾ,
ਤੇ ਹੋ ਸਕਦਾ ਸਵੇਰੇ ਨਾ ਪਰਸੋਂ ਫੇਰ ਦਿੱਲੀ ਜਾਣਾ ਹੋਊਗਾ ਤੇ ਪਰਿਵਾਰ ਦੀ ਪਾ।
ਚਲੋ ਠੀਕ ਆ ਭਾਈ, ਬਾਏ ਸਾਰਿਆਂ ਨੂੰ, ਓਕੇ। ਤੇ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਦਿਆ ਕਰੋ, ਆਪਾਂ ਨਹੀਂ ਕੁਛ ਮਾੜਾ ਬੋਲਦੇ।
ਲਿਆਓ ਪਾ ਦੋ ਸਬਜ਼ੀ, ਮੈਨੂੰ ਰੋਟੀ ਪਾ ਕੇ ਦਿਓ।
ਸਬਜ਼ੀ ਪਾ ਲੈ ਇਹਦੇ ਚੋਂ, ਲਿਆ ਫਰਿੱਜ ਚੋਂ। ਕੰਮ ਬਾਹਲੇ ਹੁੰਦੇ ਆ, ਬੰਦਾ ਥੋੜਾ ਹੁੰਦਾ, ਕੀ ਅਗਲਾ ਕਰੇ। ਕੋਈ ਨਹੀਂ, ਮੁੰਡਾ ਵਿਆਹ ਕੇ ਹੋ ਜੂੰਗੀ ਮੈਂ ਵੀ ਸੌਖੀ। ਰਲਮਾ ਮਿਲਮਾ ਬਲੌਗ ਬਣਾਤਾ ਅੱਜ, ਰਲਮਾ ਮਿਲਮਾ ਵਿੱਚ ਹੀ ਸਾਰਾ ਕੁਝ ਇਕੱਠਾ ਕਰਤਾ। ਵਿੱਚ ਪ੍ਰਭਜੋਤ ਦੀ ਟੀ-ਸ਼ਰਟ ਲੱਭ ਗਈ, ਵਿੱਚ ਪ੍ਰਭਜੋਤ ਦੀ ਵਹੁਟੀ ਦੀਆਂ ਗੱਲਾਂ ਲੈ ਤੁਰੀ। ਲੈ ਫੜ ਰੋਟੀ ਖਾ ਲਓ, ਪ੍ਰਸ਼ਾਦਾ ਗਰਮ ਗਰਮ।
ਸਭ ਦੋ ਕੱਪ ਥਾਲ ਜਿਹੀ ਰੱਖ ਦਿੰਦਾ ਉਹ ਪਿਆ।
ਥਾਲ ਚ ਲੈ ਲੈ ਪੁੱਤ, ਲੈ ਥਾਲ ਲੈ ਲੈ ਫੜ।
ਬਾ ਕੋਈ ਰੋਟੀ ਲਿਆ ਦਿੰਦੇ, ਥਾਲ ਥੂਲ ਤੋਂ ਮੈਨੂੰ ਫੜਾ।
ਕੰਮ ਤੇ ਜਾਣਾ ਵਿਚਾਰੇ ਨੇ, ਤਾਂਹੀਓ ਕਾਹਲੀ ਕਰੀ ਜਾਂਦਾ। ਆਵੇ ਪਿਆ ਲੂਣ ਫਰਿੱਜ ਤੇ, ਇਹਦੇ ਤੇ ਕੂਲਰ ਤੇ ਪਈ ਸੀ ਡੱਬੀ ਜੀ। ਵੇਂਹਦੀ ਫਿਰਦੀ ਆ ਮੈਂ, ਕੁੜੀ ਮਿਲ ਗਈ ਤਾਂ ਕਰ ਹੀ ਦੇਣਾ ਕੋਈ ਚੁੰਨੀ ਚੜਾਵੇ ਕਰ ਲੈਣਾ ਸੀ, ਕਿਹੜਾ ਇੱਥੇ ਵਿਚਾਰੇ ਨੇ ਡੀਜੇ ਵਾਲੇ ਬੁੱਕ ਕਰਨੇ ਆ। ਘਰ ਵਸਦਾ ਹੋ ਜੇ, ਇਸ ਤੋਂ ਵਧੀਆ ਹੋਰ ਕਿਹੜੀ ਚੀਜ਼ ਹੁੰਦੀ ਹੈ।
ਬਸ ਸਹੀ ਆ। ਆ ਝਾੜ ਦੇ।
ਦੱਸ ਦਿਓ ਜੀ, ਮੇਰੀ ਚੁੰਨੀ ਸੋਹਣੀ ਲੱਗਦੀ ਮੇਰੇ ਤੇ ਕਿ ਭੈੜੀ ਲੱਗਦੀ ਹੈ?
ਰੋਟੀ ਪੁੱਤ ਮੰਮੀ।
ਤੇਰੀ ਦਿੱਤੀ ਫੁਲਕਾਰੀ ਦੀ ਮੈਂ ਮਾਰ ਲਾਂ ਬੁੱਕਲ, ਜਦੋਂ ਸੋਹਣਿਆ ਯਾਦ ਤੇਰੀ ਆਏ। ਇੱਧਰ ਖਾਈ ਜਾਂਦੀ ਮੈਂ ਟੱਡੀ ਮੱਡੀ ਰੋਟੀਆਂ ਭਾਈ, ਦੇਖੋ ਇੱਧਰ ਕਰਦੇ ਹੈਲੋ ਹਾਈ ਕਰਦੇ, ਕਹਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕਾਈ ਦੇ
ਪਾਣੀ ਲਿਆ।
ਕਹਿਣਾ ਨਹੀਂ ਸਤਿ ਸ਼੍ਰੀ ਅਕਾਲ? ਚੰਗਾ ਠੀਕ ਆ, ਕਰ ਫਿਰ। ਹਾਂ ਪੁੱਤ, ਪਾਣੀ ਦੇ ਦੇ ਬਾਈ ਨੂੰ। ਚਲੋ ਠੀਕ ਆ ਭਾਈ, ਓਕੇ ਬਾਏ ਸਾਰਿਆਂ ਨੂੰ, thank you, ਧੰਨਵਾਦ ਇੰਨੀ ਸਪੋਰਟ ਕਰਨ ਲਈ, ਠੀਕ ਆ।